ਪਿਆਰੇ ਦੋਸਤੋ, ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਸਾਹਮਣੇ ਆਇਆ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ, Punjab ਦੇ ਤਕਰੀਬਨ ਅੱਠ ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ, ਹੜ੍ਹਾਂ ਦੇ ਵਿੱਚ ਘਿਰਿਆ ਹੋਇਆ Punjab. ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾਂ ਤੇ ਭੁੱਖਣ ਭਾਣੇ ਬੈਠੇ ਨੇ। ਉਹਨਾਂ ਕੋਲ ਪੀਣ ਨੂੰ ਪਾਣੀ ਵੀ ਹੈ ਨਹੀਂ, ਖਾਣ ਨੂੰ ਕੁਝ ਵੀ ਨਹੀਂ, ਜਾਨਵਰਾਂ ਵਾਸਤੇ ਚਾਰਾ ਹੈ ਨਹੀਂ, ਬੱਚਿਆਂ ਲਈ ਦੁੱਧ ਹੈ ਨਹੀਂ। ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ, ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ, ਲੇਕਿਨ ਇਹ ਕਾਫੀ ਨਹੀਂ। ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣਿਆਂ ਨਾਲ ਖੜੀਏ। ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇਈਏ। ਮੈਂ ਇਹ ਨਹੀਂ ਕਹਿੰਦਾ ਕਿ ਲੱਖਾਂ ਰੁਪਈਆ ਲਾ ਦਿਓ, ਪਤਾ ਕਰੋ ਕਿ ਕਿਸ ਤਰ੍ਹਾਂ ਉਹਨਾਂ ਤੱਕ ਕੀ ਚੀਜ਼ ਦੀ ਜ਼ਰੂਰਤ ਹੈ, ਉਹ ਪਹੁੰਚਾਈ ਜਾ ਸਕਦੀ ਹੈ। ਉਹ ਸਾਰੀਆਂ ਚੀਜ਼ਾਂ, ਉਹ ਰਸਦ ਕਿਸੇ ਤੋਂ ਪੁੱਛ ਕੇ, ਕਿਸੇ ਸੰਸਥਾ ਨਾਲ ਮਿਲ ਕੇ ਉਹਨਾਂ ਤੱਕ ਪਹੁੰਚਾਈ ਜਾਵੇ। ਜਿੰਨੇ ਜੋਗੇ ਵੀ ਤੁਸੀਂ ਹੋ, ਬੇਸ਼ੱਕ ਕੋਈ ਹਜ਼ਾਰ, ਕੋਈ ਪੰਜ ਸੌ, ਕੋਈ ਸੌ, ਜਿੰਨੇ ਜੋਗਾ ਕੋਈ ਹੈ ਉਨੀ ਮਦਦ ਕਰੇ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਬਹੁਤ ਸਾਰੇ ਸੱਜਣ ਲੱਗੇ ਹੋਏ ਨੇ ਉੱਧਰ, ਹੋਰ ਵੀ ਕੋਸ਼ਿਸ਼ ਕਰਾਂਗੇ। Punjab ਨੇ ਹਮੇਸ਼ਾ ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਇਹ ਵੀ ਜਿੱਤ ਲੈਣੀ। ਜਿਹੜੇ ਹੜ੍ਹ 'ਚ ਘਿਰੇ ਹੋਏ ਨੇ ਉਹਨਾਂ ਲਈ ਮੈਂ ਇਹੋ ਕਹਿਣਾ ਚਾਹੁੰਦਾ, ਜਦ ਵੀ ਮਨ ਉਦਾਸ ਹੋਵੇ ਤਾਂ ਕਲਗੀਧਰ ਪਾਤਸ਼ਾਹ ਵੱਲ ਧਿਆਨ ਕਰ ਲਿਆ ਕਰੋ। ਸਭ ਕੁਝ ਵਾਰਤਾ ਸੀ ਉਹਨਾਂ ਨੇ, ਕੁਝ ਵੀ ਨਹੀਂ ਰਿਹਾ ਸੀ ਕੋਲੇ। ਚਾਰੇ ਸਾਹਿਬਜ਼ਾਦੇ, ਪੰਜ ਪਿਆਰੇ, ਪਿਆਰੇ ਸਿੱਖ ਸਰ ਸਰਬੰਸ ਵਾਰ ਕੇ ਫਿਰ ਵੀ ਚੜ੍ਹਦੀ ਕਲਾ 'ਚ ਰਹੇ ਸੀ। ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਤੁਹਾਡੇ ਆਪਣੇ, ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ। ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ ਜੰਗ ਜਿੱਤ ਕੇ ਰਹਿਣੀ ਹੈ। ਵਾਹਿਗੁਰੂ ਤੁਹਾਡੇ ਨਾਲ।
ਆਈਓਸੀ ਦੀ ਸਾਰੀ ਟੀਮ ਨਾਲ ਹੈ ਤੇ ਹੋਰ ਬਹੁਤ ਸਾਰੇ ਭੈਣ ਭਰਾ ਜਿਹੜੇ ਇੱਧਰ ਅਲੱਗ-ਅਲੱਗ ਇਲਾਕਿਆਂ 'ਚ ਆਪਣੇ ਆਪਣੇ ਹਿਸਾਬ ਨਾਲ ਲੱਗੇ ਨੇ। ਅਸੀਂ ਬੋਟ ਦੇ ਜ਼ਰੀਏ ਉੱਧਰ ਦੋ ਘਰ ਨੇ ਜਿਹੜੇ ਬਿਲਕੁਲ ਪਾਣੀ ਦੇ ਅੰਦਰ ਨੇ, ਉੱਥੇ ਪਹੁੰਚੇ ਹਾਂ ਹੁਣ। ਔਰ ਮੈਨੂੰ ਲੱਗਦਾ ਗਰਾਊਂਡ ਤੇ ਆ ਕੇ ਸਾਰੇ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਅੰਦਰ ਬੈਠੇ ਨੇ ਇਹਨਾਂ ਦੇ ਇੱਥੇ ਕਿਹੜੀਆਂ ਪ੍ਰੋਬਲਮਾਂ ਨੇ ਉਹ ਇੱਥੇ ਆ ਕੇ ਪਤਾ ਲੱਗਣੀਆਂ ਨੇ। ਇਕੱਲੇ ਰਾਸ਼ਨ ਦੀ ਪ੍ਰੋਬਲਮ ਨਹੀਂ, ਕਿਉਂਕਿ ਰਾਸ਼ਨ ਤਾਂ ਬਹੁਤ ਜ਼ਿਆਦਾ ਆ ਚੁੱਕਿਆ ਹਰ ਇਲਾਕੇ 'ਚ। ਸਾਡੇ ਐਨ ਆਰ I ਭਰਾ ਜਿੰਨੇ ਵੀ ਬਾਹਰ ਦੁਨੀਆ 'ਚ ਭੈਣ ਭਰਾ ਬੈਠੇ ਨੇ, ਪੰਜਾਬੀ ਜਾਂ ਇੰਡੀਆ 'ਚ ਬੈਠੇ ਨੇ, ਸਭ ਨੇ ਗੁਰਦੁਆਰਿਆਂ ਨੇ, ਬਹੁਤ ਆਸ਼ਰਮਾਂ ਨੇ, ਬਹੁਤ ਜਗ੍ਹਾ ਤੋਂ ਰਾਸ਼ਨ ਆ ਚੁੱਕਿਆ, ਪਰ ਅੰਦਰ ਜਾ ਕੇ ਤੇ ਕਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਬਹੁਤ ਜ਼ਰੂਰੀ ਹੈ। ਸੋ ਇੱਕ ਵਾਰ ਗਰਾਊਂਡ ਤੇ ਜਿਹੜੇ ਜਿਹੜੇ ਇਲਾਕਿਆਂ 'ਚ ਜਿਹੜੇ ਲੋਕ ਪੀੜਤ ਨੇ, ਉਸ ਇਲਾਕੇ ਦੇ ਨੇੜੇ ਜਿੱਥੇ ਵੀ ਤੁਸੀਂ ਹੈਗੇ, ਉੱਥੇ ਜ਼ਰੂਰ ਪਹੁੰਚ ਕੇ ਜਾਇਜ਼ਾ ਲਓ ਕਿ ਕਿਹੜੇ ਕਿਹੜੇ ਪ੍ਰੋਬਲਮਾਂ 'ਚ ਲੋਕ ਘਿਰੇ ਹੋਏ ਨੇ, ਤਾਂ ਕਿ ਆਪਾਂ ਉਹਨਾਂ ਪ੍ਰੋਬਲਮਾਂ ਨੂੰ ਠੀਕ ਕਰ ਸਕੀਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹ ਕਹਿਣਾ ਚਾਹਾਂਗਾ ਕਿ Punjab ਦੇ ਵਿੱਚ ਬਹੁਤ ਸਾਰੇ ਹੜ੍ਹ ਆਏ ਨੇ ਔਰ ਬਹੁਤ ਸਾਰੀਆਂ ਜਾਨਾਂ ਗਈਆਂ ਨੇ, ਪਸ਼ੂ ਜਿਹੜੇ ਨੇ ਰੁਲ ਗਏ ਨੇ। ਅ, ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਇੱਧਰ ਸਾਈਡ ਤੇ ਬਹੁਤ ਜ਼ਿਆਦਾ ਜਿਹੜੇ ਇਲਾਕੇ ਨੇ ਅਫੈਕਟਡ ਨੇ। ਸਾਨੂੰ ਸਾਰਿਆਂ ਨੂੰ ਮਿਲ ਕੇ ਵਾਪਸ Punjab ਨੂੰ ਖੜਾ ਕਰਨਾ ਹੈ। ਜੋ ਵੀ ਤੁਹਾਡੇ ਤੋਂ ਹੋ ਸਕਦਾ, ਜਿਹੜੇ ਵੀ ਤੁਹਾਡੇ ਪਿੰਡਾਂ ਦੇ ਵਿੱਚ ਜੋ ਵੀ ਮਦਦ ਮਿਲ ਸਕਦੀ, ਪਲੀਜ਼ ਕਰੋ। ਅ, ਮੈਂ ਵੀ ਬਹੁਤ ਸਾਰੇ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ। ਮੇਰੀ ਸਿਸਟਰ ਮਾਲਵਿਕਾ ਮੋਗੇ ਦੇ ਵਿੱਚ, ਉਹ ਵੀ ਬਹੁਤ ਸਾਰੇ ਲੋਕਾਂ ਨਾਲ ਜੁੜ ਚੁੱਕੀ ਹੈ ਆਲਰੇਡੀ। ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਹੈ, ਪਲੀਜ਼ ਸ਼ੇਅਰ ਕਰੋ। ਕੋਈ ਮੱਛਰਦਾਨੀਆਂ ਹੋਣ, ਪਸ਼ੂਆਂ ਲਈ ਤੂੜੀ ਹੋਵੇ, ਜੋ ਵੀ ਹੋਵੇ, ਖਾਣਾ, ਰਾਸ਼ਨ, ਜਿਹੜੇ ਜ਼ਿਆਦਾ ਇਫੈਕਟਡ ਪਿੰਡ ਨੇ ਉਹਦੇ ਬਾਰੇ ਜ਼ਰੂਰ ਦੱਸੋ। ਅਸੀਂ ਕੋਸ਼ਿਸ਼ ਕਰਾਂਗੇ ਕਿ Punjab ਨੂੰ ਮਿਲ ਕੇ, ਰਲ ਮਿਲ ਕੇ ਜਲਦੀ ਵਾਪਸ ਖੜੇ ਕਰੀਏ। ਔਰ ਜੇ ਤੁਸੀਂ ਘਰਾਂ ਦੇ ਵਿੱਚ ਕੋਈ ਵੀ ਤਕਲੀਫ ਹੈ ਤੇ ਪਲੀਜ਼ ਸ਼ੇਅਰ ਕਰੋ। ਜਿਹੜੇ ਪਰਿਵਾਰਾਂ ਨੂੰ, ਜਿਹੜੇ ਅ, ਲੋਕਾਂ ਨੂੰ ਤਕਲੀਫਾਂ ਨੇ, ਸ਼ੇਅਰ ਕਰੋ ਤਾਂ ਕਿ ਵਾਪਸ ਜਲਦੀ Punjab ਜਿਹੜਾ ਹੈ ਵਾਪਸ ਉੱਦਾਂ ਹੀ ਹਰਾ ਭਰਾ ਹੋ ਸਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨੁਕਸਾਨ ਹੋਇਆ, ਤਬਾਹੀ ਹੋਈ ਆ, ਉਹ ਮੈਨੂੰ ਲੱਗਦਾ ਕਿ ਉਹ ਜਿਨ੍ਹਾਂ ਲੋਕਾਂ ਨਾਲ ਹੋਇਆ, ਜਿਨ੍ਹਾਂ ਲੋਕਾਂ ਨਾਲ ਵਾਪਰਿਆ, ਉਹ ਮੈਨੂੰ ਲੱਗਦਾ ਕਿ ਉਹ ਲੋਕ ਹੀ ਜਾਣਦੇ ਆ। ਪਰ Punjab ਗੁਰੂ ਦੀ ਕਿਰਪਾ ਨਾਲ ਬਹੁਤ ਵੱਡੀ ਧਰਤੀ ਆ, ਜਿੱਦਾਂ ਅਸੀਂ ਹਮੇਸ਼ਾ ਬੋਲਦੇ ਆ, Punjab ਦੇ ਲੋਕ ਹਮੇਸ਼ਾ, Punjab ਹੀ ਇੱਕ ਐਸੀ ਧਰਤੀ ਆ ਕਿ ਜਿੱਥੇ ਸਾਡੇ ਲੋਕ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ ਇੱਕ ਦੂਜੇ ਨਾਲ। ਹੁਣ ਵੀ Punjab ਦੇ ਸਾਰੇ ਲੋਕ ਉਸ ਮਾਰ ਨੂੰ ਝੱਲਣ ਦੇ ਲਈ ਇੱਕ ਦੂਜੇ ਨਾਲ ਖੜੇ ਆ, ਭਾਵੇਂ ਉਹ ਕਲਾਕਾਰ ਹੋਣ, ਭਾਵੇਂ ਉਹ ਕੋਈ ਵੀ ਆ। ਮੈਂ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਇਸ ਚੀਜ਼ ਲਈ ਸਾਰਿਆਂ ਦਾ ਧੰਨਵਾਦ ਕਰਦਾ। ਔਰ ਬਹੁਤ ਦਿਨਾਂ ਦੇ ਮੈਸੇਜ ਵੀ ਸੀ ਵੀ ਤੁਸੀਂ ਕੁਝ ਬੋਲ ਨਹੀਂ ਰਹੇ, ਕਰ ਨਹੀਂ ਰਹੇ। ਇੱਦਾਂ ਹੋ ਹੀ ਨਹੀਂ ਸਕਦਾ ਯਾਰ। ਮੈਂ ਤਾਂ Punjab ਦਾ ਜੰਮਿਆ ਜਾਇਆ, Punjab ਦਾ ਪੁੱਤਰ ਹਾਂ, ਪੰਜਾਬੀ ਬੋਲੀ ਦਾ ਪੁੱਤਰ ਹਾਂ। ਇਹ ਹੋ ਹੀ ਨਹੀਂ ਸਕਦਾ ਕਿ ਅਸੀਂ ਕਦੀ ਵੀ ਪਿੱਛੇ ਹਟ ਸਕੀਏ ਜਾਂ ਕਦੀ ਵੀ ਇਹ ਸੋਚੀਏ ਕਿ ਸਾਨੂੰ ਕੁਝ ਪਤਾ ਨਹੀਂ ਆ ਜਾਂ ਅਸੀਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਸਕੀਏ। ਕਦੀ ਵੀ ਨਹੀਂ ਹੋ ਸਕਦਾ। Punjab ਲਈ ਅਸੀਂ ਹਮੇਸ਼ਾ ਖੜੇ ਹਾਂ, ਜਿੰਨੇ ਜੋਗੇ ਵੀ ਹੈਗੇ ਆ, ਜਿੰਨਾ ਕੁ ਮਹਾਰਾਜ ਨੇ ਹੌਸਲਾ ਦਿੱਤਾ ਆ, ਜਿੰਨੀ ਕੁ ਮਹਾਰਾਜ ਨੇ ਬਖਸ਼ਿਸ਼ ਦਿੱਤੀ ਆ, ਹਮੇਸ਼ਾ Punjab ਲਈ ਖੜੇ ਆ। ਭਾਵੇਂ ਉਹ ਕਿਸਾਨੀ ਅੰਦੋਲਨ ਸੀ, ਭਾਵੇਂ ਉਹ ਗਾਣਿਆਂ ਜ਼ਰੀਏ ਹੋਵੇ, ਭਾਵੇਂ ਹੁਣ ਹੜ੍ਹਾਂ ਦੇ ਜ਼ਰੀਏ। ਅਸੀਂ ਪਹਿਲਾ ਸ਼ੋਅ ਕੀਤਾ ਗ੍ਰੈਂਡ ਪ੍ਰੇਰੇ, ਸੋ ਉਹਦੀ ਸਾਡੀ ਜਿੰਨੀ ਕਮਾਈ ਸੀ ਉਹ ਅਸੀਂ ਸਾਰੀ ਆਪਣੇ ਭੈਣ ਭਰਾਵਾਂ ਦੇ ਸੇਵਾ ਚ ਲਾਵਾਂਗੇ। ਮਦਦ ਨਹੀਂ ਕਹਿ ਸਕਦਾ ਮੈਂ, ਮਦਦ ਤੇ ਬਹੁਤ ਇੱਕ ਛੋਟਾ ਸ਼ਬਦ ਹੋ ਜਾਂਦਾ ਆ, ਅਸੀਂ ਸੇਵਾ 'ਚ ਉਹਨੂੰ ਲਾਵਾਂਗੇ। ਔਰ ਸਾਡੀ ਟੀਮ ਜਿਹੜੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਸਭ ਤੋਂ ਪਹਿਲਾਂ, ਕਿਉਂਕਿ ਰਾਸ਼ਨ ਬਹੁਤ ਪਹੁੰਚ ਰਿਹਾ ਹੈ ਸਾਰੇ ਭੈਣ ਭਰਾਵਾਂ ਤੱਕ, ਕਿਉਂਕਿ ਅਜੇ ਤਾਂ ਪਾਣੀ ਖੜਾ ਆ, ਪਾਣੀ ਜਦੋਂ ਮੁੱਕਣਾ ਆ, ਪਾਣੀ ਜਦੋਂ ਸੁੱਕਣਾ ਆ, ਪਾਣੀ ਜਦੋਂ ਜਾਣਾ ਆ ਨਾ, ਉਸ ਤੋਂ ਬਾਅਦ ਬਹੁਤ ਸਾਰੀਆਂ ਮੁਸ਼ਕਲਾਂ ਆਉਣੀਆਂ ਆ, ਖਾਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਆਉਣੀਆਂ ਪਸ਼ੂਆਂ ਨੂੰ, ਲੋਕਾਂ ਨੂੰ, ਕਿਉਂਕਿ ਪਾਣੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਰਨੀਆਂ ਆ, ਫਿਰ ਕੇ ਗਈਆਂ ਆ। ਸੋ ਇਹ ਕੋਈ ਹੁਣ ਦੀ ਗੱਲ ਨਹੀਂ ਆ ਵੀ ਆਪਾਂ ਦੋ ਚਾਰ ਦਿਨ ਕਿ ਆਪਾਂ ਇੱਕ ਚੀਜ਼ ਦੇ ਪਿੱਛੇ ਹੋ ਜਾਈਏ। ਸੋ ਇਹ ਸਾਨੂੰ ਸਾਰਿਆਂ ਨੂੰ ਬਹੁਤ ਲੰਬਾ ਇਹਨਾਂ ਸਾਰਿਆਂ ਨਾਲ ਖੜਨਾ ਪੈਣਾ। Punjab ਦੇ ਵਿੱਚ ਜਿੱਥੇ ਕਿਤੇ ਵੀ ਜਿੱਥੇ ਕਿਤੇ ਵੀ ਹੜ੍ਹ ਆਏ ਆ, ਮੈਂ ਪਿਛਲੇ ਕੋਈ ਪੰਦਰਾਂ ਵੀਹ ਦਿਨ ਤੋਂ ਕੈਨੇਡਾ ਦੇ ਵਿੱਚ ਸਾਡੇ ਟੂਰ ਚੱਲ ਰਹੇ ਸੀ। ਬਾਕੀ ਇਹ ਤਾਂ ਕੁਦਰਤੀ ਮਾਰ ਆ ਔਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ, ਪਰ ਅਸੀਂ ਹਮੇਸ਼ਾ ਆਪਣੇ Punjab ਦੇ ਨਾਲ ਖੜੇ ਆ ਤੇ ਮੈਂ ਆਪਣੀ ਟੀਮ ਨਾਲ ਹਮੇਸ਼ਾ ਗੱਲਬਾਤ ਕਰ ਰਿਹਾ ਆ। ਹੁਣ ਵੀ ਸ਼ੋਅ ਤੋਂ ਆਉਣ ਤੋਂ ਬਾਅਦ ਮੈਂ ਗੱਲ ਕੀਤੀ ਅੱਧਾ ਪੌਣਾ ਘੰਟਾ ਕਿ ਆਪਾਂ ਕਿੱਥੇ ਕਿੱਥੇ ਕੀ ਕੀ ਹੋ ਰਹੀ ਆ। ਸੋ ਅਸੀਂ ਗੱਲਬਾਤ ਕਰ ਵੀ ਰਹੇ ਆ। ਬਹੁਤ ਸਾਰੇ ਲੋਕਾਂ ਨੂੰ ਅਸੀਂ ਦਵਾਈਆਂ ਪ੍ਰੋਵਾਈਡ ਕਰਵਾ ਰਹੇ ਆ, ਭਾਵੇਂ ਉਹ ਪਸ਼ੂਆਂ ਦੀਆਂ ਹੋਣ, ਭਾਵੇਂ ਉਹ ਲੋਕਾਂ ਦੀ ਸਿਹਤ ਲਈ ਹੋਣ। ਸੋ ਸਾਡੀ ਟੀਮ ਲੱਗੀ ਹੋਈ ਆ ਤੇ ਉਸ ਤੋਂ ਬਾਅਦ ਵੀ ਜਦੋਂ ਪਾਣੀ ਸੁੱਕਦਾ ਆ, ਅਸੀਂ ਤੁਹਾਡੇ ਨਾਲ ਖੜੇ ਆ। ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ, ਅਸੀਂ ਆਪ ਖੇਤੀ ਕਰਦੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ ਭੈਣ ਭਰਾਵਾਂ ਨੂੰ ਲੋੜ ਹੋਊਗੀ, ਅਸੀਂ ਉਹਨਾਂ ਨੂੰ ਆਟਾ, ਚੌਲ, ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ। ਕੋਈ ਨਹੀਂ ਹੋਣ ਲੱਗਾ। ਅਸੀਂ Punjab ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ।